ਜਿਹੜੇ ਮੇਰੇ ਨਾਲ ਜੁੜੇ ਹੋਏ ਹੋ, ਤੁਸੀਂ ਜਾਣਦੇ ਹੋ ਆਪਾਂ ਕੁਝ ਦਿਨ ਪਹਿਲਾਂ ਮਰਦਾਂ ਦੀਆਂ ਤੇ ਔਰਤਾਂ ਦੀਆਂ ਕਿਸਮਾਂ ਬਾਰੇ ਵੀਡੀਓ ਹੈ ਜਿਹੜੀ ਉਹ ਪਾ ਚੁੱਕੇ ਹਾਂ। ਤਾਂ ਬਹੁਤ ਸਾਰੇ ਲੋਕਾਂ ਦੇ ਸਾਨੂੰ ਫੋਨ ਆਉਂਦੇ ਆ ਕਿ ਅਸੀਂ ਆਪਦੇ ਆਪ ਚੋਂ ਕਿਸਮਾਂ ਭਾਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਕੱਦ ਹੈ ਜਿਹੜਾ ਉਹ ਇਸ ਤਰ੍ਹਾਂ ਦਾ, ਸਾਡਾ ਰੰਗ ਰੂਪ ਇਸ ਤਰ੍ਹਾਂ ਦਾ, ਸਾਡਾ ਸੁਭਾਅ ਇਸ ਤਰ੍ਹਾਂ ਦਾ ਤੇ ਅਸੀਂ ਇਸ ਨਸਲ ਨਾਲ ਜਿਹੜਾ ਹੈਗਾ ਸੰਬੰਧ ਰੱਖਦੇ ਹਾਂ। ਤਾਂ ਇਹ ਕੋਈ ਪਰਫੈਕਟ ਫਾਰਮੂਲਾ ਨਹੀਂ ਦੋਸਤੋ, ਇਹਦੇ ਲਈ ਵੀ ਇੱਕ ਫਾਰਮੂਲਾ ਹੈਗਾ ਜੋ ਸਾਡੇ ਗ੍ਰੰਥ ਦੱਸਦੇ ਆ। ਉਹ ਲਾਗੂ ਕਰਨ ਤੋਂ ਬਾਅਦ ਤੁਹਾਨੂੰ ਪਤਾ ਲੱਗਣਾ ਕਿ ਤੁਸੀਂ ਕਿਸ ਕਿਸਮ ਦੇ ਹੋ। ਉਹ ਅਸੀਂ ਨਿਰੰਤਰ ਵੀਡੀਓ 'ਚ ਜਿਹੜਾ ਹੈਗਾ ਪਾਉਂਦੇ ਜਾਵਾਂਗੇ। ਪਰ ਅੱਜ ਦੀ ਵੀਡੀਓ ਹੈ ਜਿਹੜੀ ਉਹ ਇਹ ਹੈ ਕਿ ਜੇਕਰ ਦੋ ਨਸਲਾਂ ਦਾ ਗਲਤ ਸੁਮੇਲ ਹੋ ਜਾਂਦਾ, ਮੰਨ ਲਓ ਪਦਮਣੀ ਔਰਤ ਦੀ ਸਭ ਤੋਂ ਉੱਪਰਲੀ ਨਸਲ ਹੈ, ਵਾਜੀ ਜਾਂ ਤੁਰੰਗ ਹੈ ਜਿਹੜੀ ਉਹ ਮਰਦ ਦੀ ਸਭ ਤੋਂ ਹੇਠਲੀ ਕਿਸਮ ਹੈ, ਜੇ ਉਹਨਾਂ ਦਾ ਆਪਸ 'ਚ ਸੁਮੇਲ ਹੋ ਜਾਂਦਾ ਤਾਂ ਉਹਨਾਂ ਦੇ ਪਰਿਵਾਰਕ ਰਿਸ਼ਤੇ ਹੈ ਜਿਹੜੇ ਉਹ ਖਰਾਬ ਹੋ ਜਾਂਦੇ ਹੈ, ਜਾਂ ਉਹਨਾਂ ਦਾ ਸੁਭਾਅ ਆਪਸ 'ਚ ਨਹੀਂ ਮੇਲ ਖਾਂਦਾ, ਜਾਂ ਪਰਿਵਾਰਾਂ 'ਚ ਲੜਾਈ ਝਗੜੇ ਰਹਿੰਦੇ ਆ, ਤਾਂ ਉਹਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ। ਇਸ ਚੀਜ਼ਾਂ ਦਾ ਫਾਇਦਾ ਹੈ ਜਿਹੜਾ ਉਹ ਤਾਂਤਰਿਕ ਵੀ ਉਠਾਉਂਦੇ ਆ ਕਿ ਜੀ ਆਹ ਫਲਾਨਾ ਨਾਗ ਹੈ ਜਿਹੜਾ ਇਹ ਪਾਲੋ, ਤੁਹਾਡੇ ਗ੍ਰਹਿ ਚੱਕਰ ਹੈ ਜਿਹੜੇ ਉਹ ਇਸ ਤਰ੍ਹਾਂ ਹੈ। ਹਾਲਾਂਕਿ ਇਹ ਚੀਜ਼ਾਂ ਦਾ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਦੋਸਤੋ। ਕੁਦਰਤ ਦਾ ਗ੍ਰਹਿਾਂ ਦਾ ਸੁਮੇਲ ਹੈਗਾ, ਇਸ ਚੀਜ਼ ਨਾਲ ਬਣਦਾ, ਪਰ ਉਹ ਉਸ ਢੰਗ ਨਾਲ ਨਹੀਂ ਜਿਵੇਂ ਉਹ ਤੁਹਾਨੂੰ ਦੱਸ ਰਹੇ ਹੁੰਦੇ ਆ ਜਾਂ ਜੋ ਉੱਥੋਂ ਪੈਸੇ ਦੀ ਜਿਹੜੀ ਮੰਗ ਕਰ ਰਹੇ ਹੁੰਦੇ ਆ। ਤਾਂ ਉਹ ਸਭ ਕੁਝ ਸਾਨੂੰ ਆਪ ਹੀ ਸਿੱਖ ਲੈਣਾ ਚਾਹੀਦਾ, ਕਿਉਂਕਿ ਇੱਕ ਸਾਇੰਟੀਫਿਕ ਵੇ ਬਣਾਇਆ ਹੋਇਆ, ਇੱਕ ਵਿਗਿਆਨਿਕ ਤਰੀਕਾ ਹੀ ਹੈ ਉਹ, ਜਿਹਦੇ ਨਾਲ ਤੁਸੀਂ ਆਪਦਾ ਜਿਹੜਾ ਰਿਲੇਸ਼ਨ ਹੈ ਉਹ ਠੀਕ ਕਰ ਸਕਦੇ ਹੋ। ਤਾਂ ਹਰੇਕ ਨਸਲ ਦਾ ਹਰੇਕ ਨਸਲ ਨਾਲ ਸੁਮੇਲ, ਉਹਦੇ ਫਾਇਦੇ, ਉਹਦੇ ਗੁਣ, ਉਹ ਅਸੀਂ ਦੱਸਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਉਹ ਵਨ ਬਾਈ ਵਨ ਹੀ ਚੱਲੂਗਾ, ਕਿਉਂਕਿ ਇੱਕ ਵੀਡੀਓ 'ਚ ਇਹ ਕੰਪਲੀਟ ਹੋਣਾ ਸੰਭਵ ਨਹੀਂ। ਤਾਂ ਅੱਜ ਅਸੀਂ ਗੱਲ ਕਰਾਂਗੇ ਜੇ ਪਦਮਣੀ ਨਸਲ ਹੈ ਜਿਹੜੀ ਔਰਤ ਦੀ ਸਭ ਤੋਂ ਉੱਪਰਲੀ ਨਸਲ, ਉਹਦਾ ਵਿਆਹ ਹੈ ਜਿਹੜਾ, ਉਹਦਾ ਸੁਮੇਲ ਹੈ ਜਿਹੜਾ ਉਹ ਤੁਰੰਗ ਵਾਜੀ ਨਸਲ ਮਰਦ ਦੀ ਸਭ ਤੋਂ ਅਖੀਰਲੀ ਨਸਲ ਨਾਲ ਹੋ ਜਾਂਦਾ, ਤਾਂ ਉਹਨੂੰ ਸੁਧਾਰ ਕਿਵੇਂ ਕੀਤਾ ਜਾ ਸਕਦਾ। ਤਾਂ ਪੁਰਾਣੇ ਗ੍ਰੰਥਾਂ 'ਚ ਇਹ ਗੱਲ ਆਉਂਦੀ ਹੈ ਕਿ ਇੱਕ ਤਿਲ ਤੁੰਡਲ ਨਿਆਂ ਹੁੰਦਾ ਜੀ। ਤਿਲ ਜਿਨ੍ਹਾਂ 'ਚੋਂ ਆਪਾਂ ਤੇਲ ਕੱਢਦੇ ਹਾਂ, ਤੁੰਡਲ ਚੌਲਾਂ ਨੂੰ ਬੋਲ ਦਿੰਦੇ ਆ, ਕਿ ਤਿਲ ਹਮੇਸ਼ਾ ਕਾਲੇ ਰੰਗ ਦੇ ਹੁੰਦੇ ਆ, ਚੌਲ ਹਮੇਸ਼ਾ ਚਿੱਟੇ ਰੰਗ ਦੇ ਹੁੰਦੇ ਆ। ਉਹਨਾਂ ਨੂੰ ਆਪਸ 'ਚ ਕਿੰਨਾ ਵੀ ਮਿਕਸ ਕਰ ਦਈਏ, ਉਹ ਦੂਰੋਂ ਹੀ ਪਛਾਣ ਆ ਜਾਂਦੀ ਹੈ, ਕਿਉਂਕਿ ਰੰਗ ਵੱਖੋ ਵੱਖਰਾ ਹੈ। ਹੁਣ ਉਹਨਾਂ ਨੂੰ ਆਪਸ 'ਚ ਰਲਗੱਡ ਕਰਨਾ ਤਾਂ ਜਾਂ ਤਾਂ ਚੌਲਾਂ ਨੂੰ ਕਾਲਾ ਕਰਨਾ ਪਊਗਾ ਜਾਂ ਤਿਲਾਂ ਨੂੰ ਚਿੱਟਾ ਕਰਨਾ ਪਊਗਾ। ਤਾਂ ਇਹ ਚੀਜ਼ ਸਾਡੇ ਰਿਸ਼ਤਿਆਂ ਨੂੰ ਸੁਧਾਰਨ 'ਚ ਇੱਕ ਉਹਨਾਂ ਨੇ ਨਿਆਂ ਬਣਾਇਆ ਸੀ ਕਿ ਦੋਨਾਂ 'ਚੋਂ ਇੱਕ ਨੂੰ ਇੱਕ ਜਗ੍ਹਾ ਤੇ ਆ ਕੇ ਖੜਨਾ ਪਊਗਾ। ਪਦਮਨੀ 'ਚੋਂ ਕਲਾ ਬਹੁਤ ਵੱਡੀ ਹੈ, ਕਿਉਂਕਿ ਉਹ ਅਮੀਰੀ ਗਰੀਬੀ ਦਾ ਉੱਤੇ ਕੋਈ ਅਸਰ ਨਹੀਂ ਹੁੰਦਾ, ਵਾਧੂ ਦਿਖਾਵਾ ਨਹੀਂ ਹੁੰਦਾ, ਉਹਦੇ ਗੁਣ ਹੈ ਜਿਹੜੇ ਉਹ ਬਹੁਤ ਉੱਚੇ ਹੁੰਦੇ ਆ। ਤਾਂ ਉਹਨੂੰ ਵੱਧ ਕੋਸ਼ਿਸ਼ ਕਰਨੀ ਪਊਗੀ ਕਿ ਮੈਂ ਆਪਣਾ ਜਿਹੜਾ ਪਤੀ ਹੈ ਉਹਨੂੰ ਕਿਹੜੇ ਢੰਗ ਨਾਲ ਸੁਧਾਰਾਂ, ਕਿਉਂਕਿ ਉਹਦੇ 'ਚ ਗੁਣ ਹੈ ਜਿਹੜੇ ਆਲਰੇਡੀ ਦਿੱਤੇ ਹੋਏ ਆ, ਪਰ ਕਿਤੇ ਨਾ ਕਿਤੇ ਉਹ ਗ੍ਰੰਥਾਂ ਦੀਆਂ ਅਸੀਂ ਗੱਲਾਂ ਨਾ ਮੰਨਣ ਕਾਰਨ, ਉਹਨਾਂ ਨੂੰ ਚੰਗੀ ਤਰ੍ਹਾਂ ਨਾ ਪੜ੍ਹਨ ਕਾਰਨ ਉਹ ਸਾਰੀ ਉਮਰ ਕੱਢ ਦਿੰਦੇ ਆ, ਪਰ ਉਹਨਾਂ ਦੇ ਆਪਸ 'ਚ ਜਿਹੜੇ ਰਿਸ਼ਤੇ ਆ ਉਹ ਖਰਾਬ ਹੀ ਰਹਿੰਦੇ ਆ। ਤਾਂ ਉਦੋਂ ਉਹਨਾਂ ਨੇ ਫਿਰ ਉਸ ਸਮੇਂ ਦੌਰਾਨ ਇਹ ਬਣਾਇਆ ਸੀ ਕਿ ਬੱਚੇ ਨੂੰ ਕੋਈ ਦਵਾਈ ਦੇਣੀ ਹੋਵੇ, ਉਹ ਕੌੜੀ ਹੋਵੇ, ਤਾਂ ਆਪਾਂ ਇਹ ਕਹਿ ਕੇ ਦਿੰਦੇ ਹਾਂ ਕਿ ਪੁੱਤ ਲੈ ਲਾ ਦਵਾਈ, ਮਿੱਠੀ ਹੈ, ਗੁੜ ਵਰਗੀ ਦਵਾਈ ਹੈ, ਤੇ ਉਹ ਬੱਚਾ ਲੈ ਵੀ ਲੈਂਦਾ। ਤਾਂ ਤੁਸੀਂ ਜਦੋਂ ਤਰੰਗ ਨੂੰ ਸਮਝਾਓਗੇ, ਕਸੂਰ ਤਰੰਗ ਦਾ ਨਹੀਂ ਹੈ, ਕਸੂਰ ਵਾਜੀ ਨਸਲ ਦਾ ਨਹੀਂ ਹੋਊਗਾ, ਤੁਹਾਡੇ ਪਤੀ ਦਾ ਉਸ 'ਚ ਕਸੂਰ ਨਹੀਂ ਹੋਊਗਾ, ਕਿਉਂਕਿ ਉਹ ਚੀਜ਼ ਨੂੰ ਸਮਝਣ ਦੇ ਯੋਗ ਨਹੀਂਗਾ।
ਤੁਹਾਡੇ ਕੋਲੇ ਉਹ ਕਲਾ ਬਖਸ਼ੀ ਹੋਈ ਹੈ ਪਦਮਣੀ ਨਸਲ ਕੋਲੇ, ਜਿਹੜੀ ਹਰੇਕ ਗੁਣ ਨੂੰ ਅਬਜ਼ਰਵ ਕਰ ਸਕਦੀ ਹੈ, ਹਰੇਕ ਗੁਣ ਨੂੰ ਸੁਧਾਰ ਸਕਦੀ ਹੈ। ਤਾਂ ਉਹ ਤੁਹਾਨੂੰ ਕੋਸ਼ਿਸ਼ ਕਰਨੀ ਪੈਣੀ ਹੈ। ਕੋਸ਼ਿਸ਼ ਤੁਰੰਗ ਨੂੰ ਵੀ ਕਰਨੀ ਪਊਗੀ, ਪਰ ਉਹਦੇ 'ਚ ਉਨੀ ਕਪੈਸਿਟੀ ਨਹੀਂ ਜਿੰਨੀ ਤੁਸੀਂ ਕਰ ਸਕਦੇ ਹੋ। ਬੱਚਿਆਂ ਦੀ ਪਰਵਰਿਸ਼ ਤੇ ਗੱਲ ਜੇ ਅੱਗੇ ਆਪਾਂ ਵੱਧ ਗਏ ਵੀ ਉਹਨਾਂ ਦੇ ਬੱਚੇ ਹੁੰਦੇ ਆ, ਉਸ ਨਸਲ 'ਚ ਸੁਧਾਰ ਕਰਨ ਲਈ ਉਹ ਰਲਗੱਡ ਨਸਲ ਬਣ ਸਕਦੀ ਹੈ, ਕਿਉਂਕਿ ਮਰਦ ਦੀ ਸਭ ਤੋਂ ਛੋਟੀ ਨਸਲ ਹੈ, ਔਰਤ ਦੀ ਸਭ ਤੋਂ ਉੱਪਰਲੀ ਨਸਲ ਹੈ। ਤਾਂ ਉਸ ਚੀਜ਼ 'ਚ ਕਾਫੀ ਗੁਣ ਚੰਗੇ ਵੀ ਕਈ ਵਾਰੀ ਪੈਦਾ ਹੋ ਜਾਂਦੇ ਆ। ਜੇ ਤੁਰੰਗ ਦੀ ਗੱਲ ਕਰੀਏ ਤਾਂ ਉਹ ਬੇਮਤਲਬੀ ਦਲੇਰੀ ਫੜ ਜਾਂਦਾ, ਜੇ ਕਿਤੇ ਲੜਾਈ ਹੈ ਤਾਂ ਉਹਨੂੰ ਪਹਿਲ ਦੇਊਗਾ। ਤਾਂ ਜਿਹੜੀ ਪਦਮਣੀ ਨਸਲ ਹੈ ਉਹਦੇ 'ਚ ਦਲੇਰੀ ਵੀ ਹੈਗੀ ਹੈ, ਉਹਦੇ 'ਚ ਸਮਝ ਵੀ ਹੈਗੀ ਹੈ। ਤਾਂ ਸਮਝ ਆਪਣੀ ਮਾਤਾ ਵਾਲੀ ਤੇ ਦਲੇਰੀ ਆਪਣੇ ਪਿਤਾ ਵਾਲੀ, ਜੇਕਰ ਇਹ ਉਹਦੇ 'ਚ ਗੁਣ ਆ ਜਾਂਦੇ ਆ ਤਾਂ ਬਿਲਕੁਲ ਇਹ ਬਹੁਤ ਸੋਹਣੀ ਅੱਗੇ ਜਾ ਕੇ ਨਸਲ ਹੈ ਜਿਹੜੀ ਉਹ ਚਿਤਰੀ ਜਾਂਦੀ ਹੈ। ਹੁਣ ਉਹਦੇ 'ਚ ਅਸੀਂ ਕੀ ਸੁਧਾਰ ਕਰ ਸਕਦੇ ਹਾਂ? ਅਸੀਂ ਇਹ ਸੁਧਾਰ ਕਰ ਸਕਦੇ ਹਾਂ ਕਿ ਜਿਹੜਾ ਤੁਰੰਗ ਨਸਲ ਹੈ, ਜਿਹੜਾ ਪਤੀ ਹੈ, ਉਹਨੂੰ ਇਹ ਗੱਲ ਜੇ ਸਮਝ ਆਉਂਦੀ ਹੈ ਕਿ ਮੇਰੀ ਪਤਨੀ ਹੈ ਜਿਹੜੀ ਉਹਦੀ ਹਰੇਕ ਤਾਰੀਫ ਕਰਦਾ, ਉਹਦੇ ਗੁਣਾਂ ਦੀ ਹਰੇਕ ਤਾਰੀਫ ਕਰਦਾ, ਤਾਂ ਮੈਨੂੰ ਬਹੁਤ ਸਾਰੇ ਕੰਮ ਹੈ ਜਿਹੜੇ ਉੱਤੇ ਛੱਡ ਦੇਣੇ ਚਾਹੀਦੇ ਆ। ਜਿਹੜਾ ਕੰਮ ਤੁਰੰਗ ਨਹੀਂ ਕਰ ਸਕਦਾ ਉਹ ਬੇਝਿਜਕ ਹੋ ਕੇ ਪਦਮਣੀ ਨੂੰ ਆਪਦੇ ਹੱਥ 'ਚ ਲੈ ਲੈਣਾ ਚਾਹੀਦਾ। ਜੇ ਗੱਲ ਕਰ ਲਈਏ ਉਹਨੂੰ ਸਮਝਾਉਣ ਦੀ, ਤਾਂ ਬਿਲਕੁਲ ਪਦਮਣੀ ਇਹ ਸੋਚ ਕੇ ਤੁਰੇ, ਇਹ ਗੱਲ ਸੋਚ ਕੇ ਕਰੇ ਕਿ ਜਿਹੜੀ ਮੈਂ ਗੱਲ ਕਰੂੰਗੀ ਉਹ ਇਹਨੂੰ 40% ਵੀ ਸਮਝ ਆਉਂਦੀ ਹੈ ਤਾਂ ਮੇਰੀ ਅੱਜ ਜਿੱਤ ਹੈ, ਕਿਉਂਕਿ ਇਹਨੂੰ ਅੱਜ ਤੋਂ 2 ਮਹੀਨਿਆਂ ਨੂੰ ਉਹ 60% ਸਮਝ ਆਊਗੀ। ਇਹ ਅਸੀਂ ਆਪਦੀਆਂ ਜਿਹੜੀਆਂ ਆਪਦੀਆਂ ਕੁਛ ਗੁਣ ਹੈ ਉਹਦੇ ਨਾਲ ਸੁਧਾਰ ਕਰ ਸਕਦੇ ਹਾਂ। ਫਿਰ ਹੁਣ ਜਿਹੜੀ ਪਦਮਣੀ ਨਸਲ ਹੈ ਉਹ 'ਚ ਸੰਭੋਗ ਦੀ ਕੋਈ ਬਾਹਲੀ ਇੱਛਾ ਨਹੀਂ ਹੋਊਗੀ, ਉਹ ਵਾਜਬ ਸਮੇਂ ਸਮੇਂ ਜੋ ਸੰਭੋਗ ਦਾ ਜਿਹੜਾ ਹੈਗਾ ਲਾਭ ਉਠਾਊਗੀ। ਤੁਰੰਗ 'ਚ ਉਹ ਗੁਣ ਹੈ ਜਿਹੜਾ ਉਹ ਵੱਧ ਹੋਊਗਾ, ਤਾਂ ਉਹਨੂੰ ਕਿਹੜੇ ਢੰਗ ਨਾਲ ਮਤਲਬ ਸਮਝਾਇਆ ਜਾ ਸਕਦਾ, ਉਹਨੂੰ ਕਿਹੜੇ ਢੰਗ ਨਾਲ ਜਿਹੜਾ ਹੈਗਾ ਰੋਕਿਆ ਜਾ ਸਕਦਾ। ਤਾਂ ਇਸ ਚੀਜ਼ ਲਈ ਅਸੀਂ ਖੁੱਲ੍ਹ ਕੇ ਇਹਦੇ ਬਾਰੇ ਨਹੀਂ ਬੋਲਾਂਗੇ, ਕਿਉਂਕਿ ਫਿਰ ਉਹੀ ਹੈ ਵੀ ਮੁੱਦੇ ਵਿੱਚ ਖੜ੍ਹੇ ਹੋ ਜਾਂਦੇ ਆ। ਅਸੀਂ ਇਹਦੇ ਬਾਰੇ ਬੁੱਕ 'ਚ ਜ਼ਰੂਰ ਜਿਹੜਾ ਹੈਗਾ ਦੱਸਿਆ ਹੋਇਆ। ਚਲੋ ਹੁਣ ਆਪਾਂ ਇਸ ਗੱਲ 'ਤੇ ਆ ਜਾਈਏ, ਕਈ ਕਹਿ ਦਿੰਦੇ ਆਪਾਂ ਨੂੰ ਬੱਚਿਆਂ ਦੀ ਪਰਵਰਿਸ਼ ਹੈ ਜਿਹੜੀ ਉਹ ਪਦਮਣੀ ਕਰੂਗੀ, ਕਿਉਂਕਿ ਪਦਮਣੀ ਉਸ ਚੀਜ਼ 'ਚ ਮੰਨੀ ਗਈ ਹੈ ਕਿ ਉਹ ਬੱਚਿਆਂ ਦਾ ਸਹੀ ਸੁਧਾਰ ਕਰ ਲੂਗੀ। ਪਦਮਣੀ ਆਪਣੀ ਮਰਜ਼ੀ ਕਰੂਗੀ, ਪਰ ਉਹ ਉਸ ਤੁਰੰਗ ਤੋਂ ਬਚਾ ਕੇ ਰੱਖੂਗੀ। ਤੁਰੰਗ ਨੂੰ ਇਹ ਗੱਲ ਪਤਾ ਨਹੀਂ ਲੱਗਣ ਦੇਊਗੀ, ਆਪਦੀ ਪਤੀ ਨੂੰ ਇਹ ਗੱਲ ਪਤਾ ਨਾ ਲੱਗਣ ਦੇਵੇ ਕਿ ਮੈਂ ਇਸ ਤਰ੍ਹਾਂ ਸੁਧਾਰ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਰੰਗ ਉਸ ਚੀਜ਼ ਨੂੰ ਵਿਗਾੜਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰੂਗਾ, ਕਿਉਂਕਿ ਉਹਦੇ 'ਚ ਗੁਣ ਉਸ ਤਰ੍ਹਾਂ ਦੇ ਆ। ਇਸ ਤੋਂ ਇਲਾਵਾ ਦੋਸਤੋ, ਤੁਰੰਗ ਕੋਈ ਵੀ ਗਲਤੀ ਕਰਦਾ ਹੈ, ਤੁਰੰਗ ਕੋਈ ਵੀ ਕਿਸੇ ਗੱਲ 'ਤੇ ਸਹੀ ਨਹੀਂ, ਤਾਂ ਉਹ ਪਦਮਣੀ ਨੇ ਉਸ ਚੀਜ਼ ਨੂੰ ਰੋਕਣਾ। ਉਹਦੇ ਸਾਰੇ ਗੁਣ ਪਦਮਣੀ ਦੇ ਕੀ ਹੈ ਤੇ ਤੁਰੰਗ ਦੇ ਕੀ ਆ, ਉਹ ਆਪਾਂ ਪਹਿਲਾਂ ਵੀਡੀਓ 'ਚ ਦੱਸ ਦਿੱਤੇ ਆ, ਉਹ ਤੁਸੀਂ ਸੁਣ ਵੀ ਲਏ ਆ। ਉਹਨਾਂ 'ਚ ਕੀ ਕੀ ਬਦਲਾਅ ਹੋ ਸਕਦਾ। ਤਾਂ ਉਹਦੇ ਲਈ ਕੁਛ ਆਪਾਂ ਗੱਲਾਂ ਸੁਣਦੇ ਹੁੰਦੇ ਆ ਕਿ ਗ੍ਰਹਿ ਚੱਕਰ ਹੈ ਯਾਰ, ਕਿ ਫਲਾਨਾ ਜਿਹੜਾ ਹੈਗਾ ਗ੍ਰਹਿ ਚੱਕਰ ਬਣਦਾ ਉਸ ਢੰਗ ਨਾਲ, ਮਤਲਬ ਆਪਾਂ ਉਹ ਦਿਨ ਹੁੰਦੇ ਆ। ਤਾਂ ਬਿਲਕੁਲ ਜੀ ਉਹ ਦਿਨ ਹੁੰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਇਹਨੂੰ ਹੁਣ ਸਮਝਾਉਣ ਦਾ ਇੱਕ ਮੈਂ ਤਰੀਕਾ ਤੁਹਾਨੂੰ ਦੱਸਦਾ ਕਿ ਜਦੋਂ ਸਾਲ ਬਣੇ ਸੀ ਨਾ, ਉਦੋਂ ਚਾਰ ਤਰ੍ਹਾਂ ਦੇ ਬਣੇ ਸੀ: ਸੂਰਜ ਦਾ ਸਾਲ, ਚੰਦਰਮਾ ਦਾ ਸਾਲ, ਸਾਵਣ ਦਾ ਸਾਲ ਤੇ ਨਕਸ਼ਤਰ ਦਾ ਸਾਲ। ਹੁਣ ਜੇ ਸੂਰਜ ਦੇ ਸਾਲ ਦੀ ਗੱਲ ਕਰ ਲਈਏ, ਸੂਰਜ ਦੇ ਸਾਲ 'ਚ ਧਰਤੀ ਸੂਰਜ ਦੇ ਚੱਕਰ ਕੱਢਦੀ ਹੈ।
ਧਰਤੀ ਸੂਰਜ ਦੇ ਚੱਕਰ ਕੱਢਦੀ ਹੈ, ਤਾਂ ਉਹ ਚੱਕਰ ਵੀ ਕੀ ਹੁੰਦੇ ਆ ਕਿ ਉਹ 365 ਦਿਨ 5 ਘੰਟੇ 45 ਮਿੰਟ ਤੇ 46 ਸਕਿੰਟ 'ਚ ਧਰਤੀ ਸੂਰਜ ਦਾ ਗੇੜਾ ਪੂਰਾ ਕਰਦੀ ਹੈ। 365 ਦਿਨ 5 ਘੰਟੇ 45 ਮਿੰਟ ਤੇ 46 ਸਕਿੰਟ। ਹੁਣ 365 ਦਿਨਾਂ ਦਾ ਆਪਾਂ ਸਾਲ ਮੰਨਦੇ ਹਾਂ, ਲੀਪ ਨੂੰ ਕੱਢ ਦਈਏ ਪਾਸੇ, ਤਾਂ ਫਿਰ ਇਹ 5 ਘੰਟੇ 45 ਮਿੰਟ 46 ਸਕਿੰਟ ਹੈ ਜਿਹੜੇ ਉਹ ਕਿੱਥੇ ਅਸੀਂ ਐਡਜਸਟ ਕਰਾਂਗੇ। ਫਿਰ ਚੰਦਰਮਾ ਦਾ ਸਾਲ ਆਉਂਦਾ, ਉਹਦੇ 'ਚ 354 ਦਿਨਾਂ ਦਾ ਸਾਲ ਬਣਾਇਆ ਜਾਂਦਾ, 8 ਘੰਟੇ 45 ਮਿੰਟ ਤੇ 36 ਸਕਿੰਟ ਦਾ। ਹੁਣ ਇਹ ਦੋਨਾਂ ਦਾ ਵਿਚਕਾਰ ਜੇ ਗੱਲ ਕਰ ਲਈਏ ਤਾਂ 10 ਦਿਨ ਤੇ 21 ਘੰਟਿਆਂ ਦਾ ਫਰਕ ਪੈ ਗਿਆ। ਉਹ 10 ਦਿਨ ਤੇ 21 ਘੰਟੇ ਉਹ ਦਿਨ ਹੈ ਜਿੱਥੇ ਕੁਦਰਤ, ਇਸ ਲਈ ਉਹ ਦਿਨ ਕੁਦਰਤ ਦੇ ਗੇੜ 'ਚੋਂ ਰਹਿ ਜਾਂਦੇ ਆ। ਜੇ ਆਪਾਂ ਦੇਸੀ ਜੱਟੂ ਭਾਸ਼ਾ 'ਚ ਗੱਲ ਕਰ ਲਈਏ ਤਾਂ ਕੁਦਰਤ ਦੇ ਗੁਣੀਏ 'ਚ ਫਿੱਟ ਨਹੀਂ ਬਹਿੰਦੇ। ਉਹ ਦਿਨ ਆਮ ਬੰਦੇ ਆਪਦੀਆਂ ਕਲਪਨਾਵਾਂ 'ਚ ਕੰਪਲੀਟ ਕਰਨ ਦੇ ਯੋਗ ਹੋ ਜਾਂਦੇ ਆ। ਉਹ ਦਿਨ ਸਾਡੇ ਲਈ ਮਹੱਤਵਪੂਰਨ ਹੋ ਜਾਂਦੇ ਆ ਕਿ ਆਹ ਦਿਨਾਂ 'ਚ ਅਸੀਂ ਆਏ ਆਏ ਸੁਮੇਲ ਹੈ ਜਿਹੜਾ ਉਹ ਸੁਧਾਰ ਸਕਦੇ ਆ। ਬੱਚੇ ਦੀ ਪੈਦਾਇਸ਼, ਜਿਹੜੇ ਕਹਿੰਦੇ ਸੰਤਾਨ ਯੋਗ ਨਹੀਂ ਬਣਦਾ ਜਾਂ ਕੁਛ, ਉਹ ਦਿਨਾਂ 'ਚ ਉਹ ਵਾਈਬਸ ਹੈ ਜਿਹੜੀਆਂ ਉਹ ਵੱਧ ਹੁੰਦੀਆਂ। ਹੁਣ ਉਹ ਦਿਨਾਂ ਦੀ ਪਰਖ ਕਿਵੇਂ ਹੋਊਗੀ, ਉਹ ਇੱਕ ਵੀਡੀਓ ਦਾ ਵਿਸ਼ਾ ਹੀ, ਮਤਲਬ ਛੋਟਾ ਵਿਸ਼ਾ ਨਹੀਂਗਾ, ਉਹ ਬਹੁਤ ਵੱਡਾ ਵਿਸ਼ਾ ਹੈ। ਉਹਦੇ ਤੇ ਵੀ ਕਦੇ ਜ਼ਰੂਰ ਗੱਲ ਕਰਾਂਗੇ ਵੀਡੀਓ 'ਚ ਕਿ ਉਹ ਕਿਹੜੇ ਕਿਹੜੇ ਦਿਨ ਕਿਹੜੀ ਕਿਹੜੀ ਨਸਲ ਲਈ ਬੈਨੀਫੀਸ਼ੀਅਲ ਹੈ, ਕਿਹੜੀ ਕਿਹੜੀ ਨਸਲ ਉਹ ਦਿਨਾਂ ਤੋਂ ਆਹ ਆਹ ਦਿਨਾਂ ਤੋਂ ਗੁਰੇਜ਼ ਕਰ ਸਕਦੀ ਹੈ। ਇਸ ਤੋਂ ਇਲਾਵਾ ਜਿਹੜਾ ਸਾਉਣ ਦਾ ਸਾਲ ਬਣਾਉਂਦੇ ਆ, ਉਹ 30-30 ਦਿਨਾਂ ਦਾ ਬਣਾ ਲੈਂਦੇ ਆ ਜੀ, ਬਾਹਰੋਂ ਤੀਆ 36 360 ਦਿਨਾਂ ਦਾ ਜਿਹੜਾ ਸਾਲ ਬਣਾ ਕੇ ਉਹਨਾਂ ਨੇ ਕੰਪਲੀਟ ਕਰਤਾ, ਤਾਂ ਫਿਰ ਦਿਨਾਂ ਦਾ ਫਰਕ ਹੈ ਜਿਹੜਾ ਉਹ 5 ਦਿਨਾਂ ਦਾ ਰਹਿ ਗਿਆ। ਜੇ ਨਕਸ਼ਤਰ ਦੀ ਗੱਲ ਕਰ ਲਈਏ ਤਾਂ 27-27 ਦਿਨਾਂ ਦਾ ਸਾਲ ਬਣਾਤਾ ਤੇ ਬਸ 27-27 ਦਿਨਾਂ ਦੇ ਮਹੀਨੇ ਬਣਾਤੇ ਤੇ ਸਾਲ 354 24 ਦਿਨਾਂ ਦਾ ਬਣ ਗਿਆ, ਤਾਂ ਉਹ ਫਿਰ ਜਿਹੜਾ 40-42 ਦਿਨਾਂ ਦਾ ਫਰਕ ਪੈ ਜਾਂਦਾ। ਉਹ ਦਿਨ ਹੈ ਜਿਹੜੇ ਉਹ ਕਿਹੜੀ ਕਿਹੜੀ ਨਸਲ ਲਈ ਕਿਵੇਂ ਕਿਵੇਂ ਵਾਜਬ ਹੈ, ਉਹਦੇ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਜਿਹੜੇ ਤੁਹਾਡੇ ਪਰਿਵਾਰਕ ਰਿਸ਼ਤੇ ਹੈ, ਉਹ ਤੁਹਾਡੀਆਂ ਕਦਰਾਂ ਕੀਮਤਾਂ ਹੈ ਜਿਹੜੀਆਂ, ਉਹ ਤੁਸੀਂ ਆਪਦੀ ਬੁੱਧੀ ਨਾਲ, ਆਪਦੇ ਵਿਵੇਕ ਨਾਲ ਹੱਲ ਕਰਨੇ ਹੁੰਦੇ ਆ। ਉਹਦੇ ਲਈ ਕੋਈ ਤਾਂਤਰਿਕ ਕੁਛ ਨਹੀਂ ਕਰ ਸਕਦਾ। ਉਹ ਵਿਵੇਕ ਤੇ ਬੁੱਧੀ ਕੀ ਹੈ, ਕਿਹੜੀ ਨਸਲ ਨੂੰ ਕੀ ਕੀ ਚੀਜ਼ਾਂ ਵਰਤਣੀਆਂ ਚਾਹੀਦੀਆਂ, ਕਿਹੜੇ ਕਿਹੜੇ ਸਮੇਂ ਕਿਵੇਂ ਕਿਵੇਂ ਟਾਲਿਆ ਜਾ ਸਕਦਾ, ਕਿਹੜੇ ਗੁਣ ਆਪਦੇ ਅੰਦਰੋਂ ਕੱਢ ਕੇ ਉਸ ਚੀਜ਼ ਨੂੰ ਸੁਧਾਰ ਕੀਤਾ ਜਾ ਸਕਦਾ, ਤਾਂ ਉਹਦੇ ਬਾਰੇ ਅਸੀਂ ਲਗਾਤਾਰ ਵੀਡੀਓ ਹੈ ਜਿਹੜੀਆਂ ਉਹ ਲੈ ਕੇ ਆਉਂਦੇ ਰਵਾਂਗੇ ਤਾਂ ਕਿ ਲੋਕਾਂ 'ਚ ਵੱਧ ਤੋਂ ਵੱਧ ਇਸ ਚੀਜ਼ ਦਾ ਪਤਾ ਲੱਗ ਸਕੇ। ਇਸ ਤੋਂ ਇਲਾਵਾ ਦੋਸਤੋ, ਅਖੀਰ 'ਚ ਆਪਾਂ ਇਹ ਗੱਲ ਕਰਦੇ ਹਾਂ ਕਿ ਹਰੇਕ ਨਸਲ ਦਾ ਸੁਮੇਲ ਗਲਤ ਬਣੇ ਸਹੀ ਬਣੇ, ਉਹਦੇ ਬਾਰੇ ਅਸੀਂ ਜ਼ਰੂਰ ਜਿਹੜੀ ਹੈਗੀ ਹੈ ਵੀਡੀਓ ਬਣਾਵਾਂਗੇ ਤਾਂ ਕਿ ਇੱਕ ਇੱਕ ਨਸਲ ਕਰਕੇ ਤੁਹਾਨੂੰ ਜਿਹੜਾ ਹੈਗਾ ਸਮਝ ਆ ਸਕੇ। ਪਰ ਇੱਥੇ ਅਸੀਂ ਅਖੀਰ 'ਚ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਬਿਲਕੁਲ ਬੱਚਾ ਕੀ ਹੋਊਗਾ, ਮੁੰਡਾ ਹੋਊਗਾ ਜਾਂ ਕੁੜੀ ਹੋਊਗਾ, ਇਹਦੇ 'ਚ ਕਾਫੀ ਚੀਜ਼ਾਂ ਜਿਹੜੀਆਂ ਉਹ ਗ੍ਰੰਥ ਦੱਸਦੇ ਆ ਕਿ ਇਸ ਢੰਗ ਨਾਲ ਕਰੋਗੇ ਤਾਂ ਬੱਚਾ ਇਸ ਤਰ੍ਹਾਂ ਦਾ ਹੋਊਗਾ। ਉਹ ਚੀਜ਼ਾਂ ਅਸੀਂ ਕਦੇ ਵੀ ਇੱਥੇ ਡਿਸਕ੍ਰਾਈਬ ਨਹੀਂ ਕਰਾਂਗੇ, ਕਿਉਂਕਿ ਨਾ ਹੀ ਉਹ ਬੁੱਕ 'ਚ ਵੀ ਨਹੀਂ ਕਰਾਂਗੇ ਅਸੀਂ, ਕਿਉਂਕਿ ਔਰਤਾਂ ਦਾ ਸਨਮਾਨ ਸਾਡੇ ਲਈ ਜ਼ਰੂਰੀ ਹੈ। ਬਹੁਤ ਲੋਕ ਗਲਤ ਫਾਇਦਾ ਉਠਾ ਕੇ ਸਿਰਫ ਮੁੰਡਿਆਂ ਪ੍ਰਤੀ ਇਹ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ। ਤਾਂ ਇਹ ਜ਼ਰੂਰ ਦੱਸਦੇ ਰਵਾਂਗੇ ਕਿ ਕਿਹੜੇ ਕਿਹੜੇ ਦਿਨ ਕਿਹੜੇ ਕਿਹੜੇ ਨਸਲ ਲਈ ਕਿਵੇਂ ਕਿਵੇਂ ਸੁਧਾਰ ਕਰ ਸਕਦੇ ਆ। ਤਾਂ ਵੀਡੀਓ ਚੰਗੀ ਲੱਗੀ ਤਾਂ ਅੱਗੇ ਹੋਰ ਵੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸ਼ੇਅਰ ਕਰਨ ਲਈ ਨਾ ਅਸੀਂ ਪਹਿਲਾਂ ਕਹਿੰਦੇ ਹੁੰਦੇ ਹਾਂ, ਨਾ ਅਸੀਂ ਅੱਜ ਕਹੀਏ। ਤਾਂ ਉਸ ਤੋਂ ਬਾਅਦ ਅਸੀਂ ਇਹ ਵੀ ਐਕਸੈਪਟ ਕਰਦੇ ਹਾਂ ਕਿ ਇਹਦੇ 'ਚ ਗਲਤੀਆਂ ਰਹਿੰਦੀਆਂ ਹੋਣਗੀਆਂ ਤਾਂ ਆਉਂਦੇ ਸਮੇਂ 'ਚ ਉਹਦੇ 'ਚ ਸੁਧਾਰਾਂਗੇ ਵੀ। ਵੀਡੀਓ ਦੋ ਦੋ ਤਿੰਨ ਤਿੰਨ ਦਿਨਾਂ ਦੇ ਵਕਫੇ ਤੇ ਪਾਉਣ ਦਾ ਕਾਰਨ ਹੀ ਇਹ ਹੈ ਕਿਉਂਕਿ ਬਹੁਤ ਗੱਲਾਂ ਸਾਥੋਂ ਵੀ ਕਈ ਵਾਰੀ ਰਹਿ ਜਾਂਦੀਆਂ। ਤੇ ਜਿਹੜੇ ਵੀ ਵੀਰ ਕਮੈਂਟ ਕਰਦੇ ਆ, ਉਹ ਆਪਦੀ ਸ਼ਬਦਾਵਲੀ ਸਹੀ ਰੱਖਿਆ ਕਰੋ, ਕਿਉਂਕਿ ਅਸੀਂ ਤੁਹਾਨੂੰ ਸ਼ੇਅਰ ਕਰਨ ਲਈ ਨਹੀਂ ਕਹਿੰਦੇ, ਅਸੀਂ ਤੁਹਾਨੂੰ ਕੋਈ ਚਿੱਠੀ ਪਾ ਕੇ ਨਹੀਂ ਕਹਿੰਦੇ ਕਿ ਸਾਡੀ ਵੀਡੀਓ ਦੇਖੋ। ਜਿਹਨੂੰ ਨਹੀਂ ਚੰਗੀ ਲੱਗਦੀ, ਬਿਲਕੁਲ ਨਾ ਦੇਖੋ ਜੀ। ਅੱਗੇ ਵੀ ਲੋਕਾਂ ਨੂੰ ਕਹੋ ਕਿ ਜਿਹੜਾ ਗੁੱਲੂ ਬਰਾੜ ਪੇਜ ਹੈ, ਉਹਦੇ ਤੇ ਆਹ ਗੱਲ ਹੈ ਜਿਹੜੀ ਚੰਗੀ ਨਹੀਂ, ਤੇ ਭਾਈ ਨਾ ਦੇਖਿਆ ਕਰ। ਜੇ ਉਹ ਵੀ ਨਾ ਦੇਖੂਗਾ, ਸਾਨੂੰ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਸਾਡੇ ਕੋਈ ਇਹਦੇ ਤੋਂ ਰੋਟੀ ਪਾਣੀ ਨਹੀਂ ਚੱਲਦਾ। ਇਹ ਇੱਕ ਜਾਣਕਾਰੀ ਲਈ ਹੈ। ਧੰਨਵਾਦ ਦੋਸਤੋ।